ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਦਾਰ ਬਸਾਨ ਸਿੰਘ ਪਿੰਡ ਤੋੜਾ ਨੰਗਲ ਅਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਝੰਡੋਟੀ ਬੱਗੇ ਰਾਜਸਾਂਸੀ ਅਤੇ ਕੁਕੜਾਂ ਵਾਲਾ ਕਾਫੀ ਜਾਨੀ ਕੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਅੱਜ ਦੇ ਕਾਨਫਰੰਸ ਦੇ ਵਿੱਚ ਇਕੱਠੀਆਂ ਹੋਈਆਂ ਨੇ ਜੋ ਇਹਦੇ ਵਿੱਚ ਸਮੂਹ ਪੰਚਾਇਤ ਮੈਂਬਰ ਸਰਪੰਚ ਸਾਹਿਬਾਨ ਅਤੇ ਹੋਰ ਲੀਡਰ ਸਾਹਿਬਾਨ ਇਕੱਠੇ ਹੋਏ ਨੇ ਅਤੇ ਇੱਕ ਕਾਨਫਰੰਸ ਕੀਤੀ ਗਈ ਹੈ ਜਿਹਦੇ ਵਿੱਚ ਇਹ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਸਾਡੇ ਕਿਸਾਨਾਂ ਨੂੰ ਮਾਰ ਮਾਰੀ ਹੈ ਬੜੀ ਵੱਡੀ ਅਸੀਂ ਅੱਜ ਇਕੱਠੇ ਹੋ ਕੇ ਇਹਦਾ ਇੱਕ ਬੜਾ ਵੱਡਾ ਹਰ ਇੱਕ ਪੱਖੋਂ ਵਿਰੋਧ ਕਰ ਰਹੇ ਹਾਂ ਕਿ ਇਹ ਬੜੀ ਜਿਆਦੀ ਵੱਡੀ ਮਾਰ ਹੈ ਸਾਡੇ ਵਾਸਤੇ ਕਿਸਾਨਾਂ ਵਾਸਤੇ ਸਰਕਾਰਾਂ ਤੇ ਪਹਿਨੋ ਵੀ ਸੀ ਪਰ ਇਹਨੇ ਉਹ ਕੰਮ ਕੀਤਾ ਜਿਹੜਾ ਇੱਕ ਸ਼ਬਦ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸਾਨੀ ਕਿਸਾਨ ਕਰੇ ਲੋਚੇ ਜੀਓ ਲਾਇ ਹਲ ਜੋਤੇ ਉਦਮ ਕਰੇ ਮੇਰਾ ਪੁੱਤ ਤੀ ਖਾਏ ਇਹ ਮਹਾਰਾਜ ਵੀ ਕਹਿੰਦੇ ਸੀ ਕਿਸਾਨ ਖੇਤੀ ਕਰੂਗਾ ਤੇ ਉਹਦੇ ਧੀਆਂ ਪੁੱਤ ਖਾਣਗੇ ਤੇ ਮਤਲਬ ਕਿ ਆਪਣੀ ਜੀਵਨ ਜਿੰਦਗੀ ਜੀ ਸਕਦਾ ਹੈ ਪਰ ਕਿਸਾਨਾਂ ਨੇ ਕਿ ਜਿਹੜੀ ਸਰਕਾਰਾਂ ਨੇ ਸਾਨੂੰ ਅੱਜ ਮਾਰ ਮਾਰੀ ਆ ਫੋਟ ਪਾਓ ਤੇ ਰਾਜ ਕਰੋ ਦੀ ਨੀਤੀ ਜਿਹੜੀ ਪਹਿਲੀ ਅਪਣਾਈ ਗਈ ਆ ਪਰ ਇਹਦੀਆਂ ਨੀਤੀਆਂ ਹੁਣ ਅਸੀਂ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਹੈ ਇਹ ਸਰਕਾਰ ਦੀਆਂ ਨੀਤੀਆਂ ਕਦੇ ਵੀ ਨਹੀਂ ਚੱਲਣਗੀਆਂ ਹਰ ਪੱਖੋਂ ਅਸੀਂ ਇਹਨਾਂ ਨੀਤੀਆਂ ਨੂੰ ਫੇਲ ਕਰਾਂਗੇ ਥਾ ਥਾ ਮੁਜਾਰੇ ਕਰਾਂਗੇ ਇਹ ਆਪ ਪਾਰਟੀ ਨੂੰ ਅਸੀਂ ਪਿੰਡਾਂ ਦੇ ਵਿੱਚ ਕਦੇ ਵੀ ਵੜਨ ਦੇਵਾਂਗੇ ਅਤੇ ਨਾ ਹੀ ਕਦੇ ਜਿਹੜੀਆਂ ਸਰਕਾਰਾਂ ਕਬਜ਼ੇ ਲੈ ਕੇ ਆਈਆਂ ਲੈਂਡ ਪੂਲਿੰਗ ਸਾਹੀਂ ਜੋ ਮਰਜ਼ੀ ਸਾਡਾ ਕਤਰਾ-ਕਤਰਾ ਵਹਦੇ ਜੋ ਮਰਜ਼ੀ ਹੋ ਜੇ ਸਾਡੀ ਵਾਰੰਗ ਹੈ ਸਰਕਾਰਾਂ ਨੂੰ ਬੇਨਤੀ ਵੀ ਹੈ ਕਿ ਕਿਤੇ ਇਹ ਨਾ ਭੁਲੇਖਾ ਖਾ ਜਾਣ ਕਿ ਇਹ ਡਰਦੇ ਨੇ ਜਾਂ ਕਿੱਦਾਂ ਇਹ ਸਕੀਮਾਂ ਨਾਲ ਇਹਨਾਂ ਕਬਜ਼ੇ ਕਰਾਂਗੇ ਪਰ ਕੁਝ ਵੀ ਹੋ ਜੇ ਅਸੀਂ ਅੱਜ ਇਕੱਠੇ ਆ ਸਾਰੇ ਤੇ ਇਕੱਠ ਦੇ ਵਿੱਚ ਬੜੀ ਬਰਕਤ ਹੈ ਝੰਝੋਟੀ ਨੰਗਲ ਜਿੰਨੇ ਪੇੜ ਨੇ ਲਾਗੇ ਬੰਨੇ ਇਹ ਸਾਰੇ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਨੀਤੀਆਂ ਤੋਂ ਹਾਟਣਾ ਅਤੇ ਜਿਹੜੀ ਆ ਸਾਨੂੰ ਸੁਖਦੀ ਜ਼ਿੰਦਗੀ ਜਿਹੜੀ ਸਾਨੂੰ ਬਾਬਾ ਬੰਦਾ ਸਿੰਘ ਬਾਦਰ ਨੇ ਜ਼ਮੀਨਾਂ ਦਿੱਤੀਆਂ ਸੀ ਉਹ ਜ਼ਮੀਨਾਂ ਜਿਹੜੀਆਂ ਅੱਜ ਅਸੀਂ ਉਹਨਾਂ ਤੇ ਚੰਗੀ ਖੇਤੀ ਕਰ ਸਕੀਏ ਤੇ ਖੇਤੀ ਕਰਕੇ ਆਪਣੇ ਜਿਹੜੇ ਧੀਆ ਪੁੱਤ ਸਾਡੇ ਅੱਜ ਕਿਉਂ ਵਿਦੇਸ਼ਾਂ 'ਚ ਜਾ ਰਹੇ ਨੇ ਕਿਉਂਕਿ ਇਹ ਜ਼ਮੀਨਾਂ ਦੇ ਪੈਨੋ ਸਾਨੂੰ ਕੋਈ ਐਡਾ ਝੋਨੇ ਦਾ ਰੇਟ ਨਹੀਂ ਕੋਈ ਕਣਕ ਦਾ ਰੇਟ ਨਹੀਂ ਹਰ ਇੱਕ ਫੌਜੀ ਦੀ ਤਨਖਾਹ ਵੇਖੋ ਚਲੋ ਵਧੀਆ ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ ਪਰ ਝੋਨੇ ਦਾ ਉੱਥੇ ਦਾ ਉੱਥੇ ਰੇਟ ਹੈ ਅੱਜ ਤੋਂ ਨਿੱਕੇ ਹੁੰਦਿਆਂ ਤੋਂ ਹੀ ਵੇਖ ਰਹੇ ਆ ਆਨਕਦਾ ਵੀ ਉੱਥੇ ਦਾ ਉੱਥਾ ਦੇ ਰੇਟ ਹੈ ਕਿਸਾਨ ਮਜ਼ਦੂਰ ਹੈ ਦੋਵੇਂ ਹੀ ਹਰ ਇੱਕ ਪੱਖੋਂ ਜਿਹੜਾ ਛੋਟਾ ਵਰਗ ਹੈ ਕਿਸਾਨ ਹਰ ਇੱਕ ਪੱਖੋਂ ਇਹ ਮਾਰ ਰਿਹਾ ਹੈ ਅਤੇ ਸਾਡੀ ਅਪੀਲ ਹੈ ਸਾਰਿਆਂ ਨੂੰ ਸਰਕਾਰ ਨੂੰ ਪੂਰ ਜੋਲ ਤੇ ਜਿਤਨਾ ਅੱਜ ਕਾਨਫਰੰਸ ਕੀਤੀ ਗਈ ਹੈ ਸਾਰੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ ਪਿੰਡਾਂ ਵਿੱਚ ਮਜਾਇਰ ਮਜਾਰੇ ਹੋ ਰਹੇ ਨੇ ਇਹ ਸਰਕਾਰ ਦਾ ਜਿਹੜਾ ਇਹ ਪੋਲਿੰਗ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਐਡਾ ਐਮਐਲ ਕੋਈ ਵੀ ਗਾਂ ਬੋਟਾ ਲੈਣ ਆਊਗਾ ਸਾਡੇ ਪਿੰਡ ਅਸੀਂ ਡੱਟ ਕੇ ਉਹਦਾ ਵਿਰੋਧ ਕਰਾਂਗੇ ਜੇ ਸਾਡਾ ਇਹ ਸਾਥ ਨਹੀਂ ਦਿੰਦੇ ਹਾਲੇ ਤੱਕ ਇਹ ਪੋਲਿੰਗ ਲੈਂਡ ਪੋਲਿੰਗ ਤੇ ਕਿਸੇ ਵੀ ਐਮਐਲਏ ਦਾ ਕਿਸੇ ਵੀ ਕਿਸੇ ਦਾ ਬਿਆਨ ਨਹੀਂ ਆਇਆ ਕਿ ਸਰਕਾਰ ਗਲਤ ਕਰ ਰਹੀ ਹੈ ਭਾਵੇਂ ਕਿਉਂਕਿ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ ਅਸੀਂ ਬੇਨਤੀ ਕਰਦੇ ਹਾਂ ਅੱਜ ਸਾਰੇ ਜਿੱਤਰਾ ਬੈਠੇ ਆਂ ਇਹ ਕਾਨਫਰੰਸ ਦੇ ਵਿੱਚ ਕਿ ਅਸੀਂ ਕਦੇ ਵੀ ਨਹੀਂ ਹੋਣ ਦਵਾਂਗੇ ਅੱਗੇ ਤੋਂ ਵੀ ਵੱਡਾ ਜਿਹੜੀਆਂ ਕਾਨਫਰੰਸਾਂ ਕਰਕੇ ਅੱਜ ਅਸੀਂ ਇੱਕ ਮਤਾ ਪਾਇਆ ਗਿਆ ਹੈ ਇਹ ਜਿਤਨਾ ਪੰਚਾਇਤ ਵੱਲੋਂ ਮਤੇ ਪਏ ਨੇ ਗ੍ਰਾਮ ਸਭਾ ਪੰਚਾਇਤ ਵੱਲੋਂ ਮਤੇ ਪਏ ਨੇ ਹਰ ਇੱਕ ਮਤੇ ਪਾ ਕੇ ਸਰਕਾਰ ਨੂੰ ਅਸੀਂ ਦੇ ਰਹੇ ਆ ਇਹਦਾ ਅਸੀਂ ਵਿਰੋਧ ਕਰਦੇ ਆ ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ ਜੇ ਤੇ ਇਹ ਸਾਡੇ ਤੇ ਨਾ ਲਾਗੂ ਕੀਤੀ ਜਾਵੇ ਸਾਨੂੰ ਮਾਰ ਨਾ ਮਾਰੀ ਜਾਵੇ ਕਿਸਾਨ ਅੱਗੇ ਹੀ ਕਰਜ਼ੇ ਥੱਲੇ ਨੱਪਿਆ ਏ ਹਰ ਇੱਕ ਚੀਜ਼ ਥੱਲੇ ਕਰੀ ਕਹਿੰਦੇ ਲਿਮਟਾਂ ਮਾਫ ਕਰਾਂਗੇ ਉਹ ਕਿਉਂਕਿ ਡਾਨੀਆਂ ਬਾਨੀਆਂ ਦੇ ਕਰਜ਼ੇ ਮਾਫ ਕੀਤੇ ਗਏ ਹਰ ਇੱਕ ਦੇ ਕਰਜ਼ੇ ਮਾਫ ਹੋਏ ਨੇ ਪਰ ਕਿਸਾਨ ਦਾ ਅਜ ਤੱਕ ਵਾਅਦੇ ਕਰ ਲਿੰਦੇ ਨੇ ਕੋਈ ਕਿਸੇ ਕਿਸਾਨ ਗਰੀਬ ਦਾ ਕਰਜ਼ਾ ਨਹੀਂ ਮਾਫ਼ ਕੀਤਾ ਗਿਆ ਕਿਹ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ਼ ਕੀਤਾ ਗਿਆ ਇਹ ਜਿਹੜੀਆਂ ਸਰਕਾਰਾਂ ਆ ਅਡਾਨੀਆਂ ਬਾਨੀਆਂ ਦੇ ਹੱਥ ਦੇ ਵਿੱਚ ਵਿਕੀਆਂ ਨੇ ਤੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਦੇ ਵੀ ਇਹ ਕੰਮ ਨਹੀਂ ਹੋਣ ਦਵਾਂਗੇ ਤੇ ਪਿੰਡਾਂ ਦੇ ਵਿੱਚ ਅੱਗੇ ਵੀ ਪੂਰ ਜ਼ੋਰ ਤੇ ਅਸੀਂ ਇਕੱਠੇ ਹੋ ਕੇ ਲੜਾਂਗੇ ਇਹ ਅੱਜ ਕਾਨਫਰੰਸ ਕੀਤੀ ਗਈ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕੀ ਫਤਿਹ ਜੀ ਮੇਰਾ ਨਾਮ ਅਵਤਾਰ ਸਿੰਘ ਪਿੰਡ ਅਦਲੀਵਾਲ ਤੋਂ ਜੀ ਕੀ ਲੋਡ ਪਾ ਕੀ ਹੈ ਜੀ ਪੂਰੀ ਪੰਚਾਇਤਾਂ ਇਕੱਠੀਆਂ ਹੋਉਂਦੀ ਸਰਕਾਰ ਖਿਲਾਫ ਜਿਹੜਾ ਹੱਲਾ ਬੋਲੇਗਾ ਦੇਖੋ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਲਗਭਗ 19 ਪਿੰਡ ਇਸ ਲੈਂਡ ਪੁਲਿੰਗ ਸਕੀਮ ਦੇ ਵਿਚਾਰਿਆ ਨੇ ਜੀ ਲਗਭਗ ਜੰਡਿਆਲੇ ਤੋਂ ਲੈ ਕੇ ਰਾਜਸਾਂਸੀ ਅਦਲੀਵਾਲ ਛੀਨੇ ਸਾਰੇ ਜੀ ਤੱਬ ਲੱਗਣ ਤੱਕ ਸਾਰੇ ਪਿੰਡਾਂ ਦੇ ਮੋਹਤਵਾਰਾ ਦੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ ਅਸੀਂ ਐਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜੀ ਇਹਨਾਂ ਦੇ ਵਿੱਚ ਕੋਈ ਪਾਰਟੀ ਵਾਲੇ ਬੰਦਾ ਨਹੀਂ ਜੀ ਕੋਈ ਕਿਸਾਨ ਜਿਹਾ ਬੰਦੇ ਦਾ ਬੰਦਾ ਨਹੀਂ ਜੀ ਪਰੋਣਾ ਸ਼ਾਬਾਸ਼ੀ ਜੋ ਸਾਡਾ ਇਸ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਣੀ ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਜੀ ਇੱਕ ਵੀ ਕਿਸਾਨ ਜਿੰਨਾ 19 ਪਿੰਡਾਂ ਦੇ ਵਿੱਚੋਂ ਸਹਿਮਤ ਨਹੀਂ ਹੈਗਾ ਜੀ ਜੋ ਇਹ ਸਕੀਮ ਦਾ ਸਮਰਥਨ ਕਰਦਾ ਹੋਵੇ ਸਰਕਾਰ ਸਾਰਾ ਸਾਰ ਝੂਠ ਬੋਲ ਰਹੀ ਹੈ ਜੀ ਅਸੀਂ ਇੱਕ ਮੀਟਿੰਗ ਹੋਈ ਸੀ ਜਿਹਦੇ ਮਨੀਸ਼ ਸੁਸੋਦੀਆ ਜੀ ਸਤਿੰਦਰ ਜੈਨ ਹਰਦੇਵ ਸਿੰਘ ਮੁੰਡਿਆ ਅਤੇ ਪ੍ਰਿੰਸੀਪਲ ਸੈਕਟਰੀ ਆਈ ਸੀ। ਉਥੇ ਡਿਬੇਟ ਚੱਲੀ ਕਾਫੀ 1-2 ਘੰਟੇ ਜੀ। ਉਹਨਾਂ ਸਾਨੂੰ ਹਰ ਹਿੱਲੇ ਮਨਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਇਹਨਾਂ ਲਗਭਗ 150 ਬਿਨਾਂ ਸਰਪੰਚ ਸੱਦੇ ਸੀ ਜੀ। ਤੇ ਸਰਪੰਚਾਂ ਜਦੋਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੇ ਜਵਾਬ ਨਹੀਂ ਆਏ ਜੀ। ਉਹਨਾਂ ਫਿਰ ਸਾਨੂੰ ਇਹ ਕਿਹਾ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ। ਤੇ ਹਫ਼ਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ। ਉਸ ਮੀਟਿੰਗ ਦੇ ਵਿੱਚ ਉਹਨਾਂ ਜਿਨ੍ਹਾਂ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿਨ੍ਹਾਂ ਵਿਰੋਧ ਜਤਾਇਆ ਸੀ ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਉਹਨਾਂ 2-300 ਬੰਦਾ ਆਪਣਾ ਹੀ ਵਿੱਚ ਵਾੜਿਆ ਸੀ ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ ਜੋ ਕਿ ਸਰਾਸਰ ਝੂਠ ਹੈ ਜੀ ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਫਤ ਜ਼ਮੀਨ ਸਾਨੂੰ ਦੇ ਦਿਓ ਸਾਡੀ ਜ਼ਮੀਨ ਸਾਥੋਂ ਲੈ ਕੇ ਤਾਂ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ ਜਿਹੜੇ ਸਾਨੂੰ ਪਲਾਟ ਦੇਨੇ ਆ ਉਹਦੇ ਤੇ ਫੇਰ ਖਰਚੇ ਚੜ੍ਹਦੇ ਆ ਕਈ ਤਰ੍ਹਾਂ ਦੇ ਉਹਨੂੰ ਹੀ ਆਪਾਂ ਡਵੈਲਪ ਕਰ ਲਈ ਫੇਰ ਸਾਡੇ ਕਰੋੜ 2 ਕਰੋੜ ਦਾ ਖਰਚਾ ਚੜਨਾ ਹੈ ਜੀ ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ ਉਹ ਵੀ ਡਰਾ ਨਿਕਲਣਗੇ ਸਾਡੀ ਉਥੇ ਚੰਡੀਗੜ੍ਹ ਮਹਾਲੇ ਦੇ ਕਿਸਾਨਾਂ ਨਾਲ ਗੱਲ ਹੋਈ ਜਿਹੜਾ ਕਹਿੰਦੇ ਮਹਾਲੀ ਇੱਕ ਸਕੀਮ ਕਾਮਯਾਬ ਹੋਈ ਹੈ ਉਹਨਾਂ ਦੇ ਕਹਿਣਾ ਸੀ ਜੀ ਸਾਨੂੰ ਅਜੇ ਤੱਕ ਪਲਾਟ ਨਹੀਂ ਮਿਲੇ ਤੇ ਜੇ ਪਲਾਟ ਦੇ ਰਹੇ ਆ ਸਰਕਾਰ ਦੀ ਸ਼ਰਤ ਹੈ ਕਿ ਜਿਹੜਾ ਤੁਹਾਡ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜੇ ਲੈ ਗਏ ਨੇ ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ ਤੁਸੀਂ ਉਹ ਤੋਂ 5-7 ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਆਪਣਾ ਜਿਹੜਾ ਵੀ ਹਜ਼ਾਰ ਜਾਂ 1200 ਗਾਜਾ ਉਥੇ ਤੁਸੀਂ ਆਪਣੀ ਦਾਵੇਦਾਰੀ ਕਰ ਸਕਦੇ ਉਹਨਾਂ ਦਾ ਸਹੀ ਰੇਟ ਕਾ ਚੱਲੰਦਾ ਹੈ ਵੇਖੋ ਜੀ ਸਰਕਾਰ ਦਾ ਅਸੀਂ ਉਹਦੋਂ ਵੀ ਗੱਲ ਕੀਤੀ ਸੀ ਫੇਰ ਗੱਲ ਕਰਦੇ ਆ ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਕਰਕੋ ਰਿਆ ਤੇ ਜਿੱਥੋਂ ਤੱਕ ਸਾਡੇ ਵੇਖਣ ਦੀ ਗੱਲ ਲਈ ਆ ਇਹ ਸਕੀਮ ਪੰਜਾਬ ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜੀ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ ਉਹਨਾਂ ਦੀ ਕੀ ਮਨਸ਼ਾ ਵਾ ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ ਕੀ ਉਹਨਾਂ ਦੇ ਸਮੇਂ ਦੇ ਨੀਤੀਆਂ ਨੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਵੀ ਇਹ ਸਰਾਸਾਰ ਹੀ ਵੇਖੋ ਸਾਰਿਆਂ ਦੀ ਕਈਆਂ ਦੀ ਤਾਂ ਸਾਰੇ ਸਾਰੇ ਜ਼ਮੀਨ ਵਿੱਚ ਆ ਗਈ ਉਹ ਕੀ ਕਰਨਗੇ 플ੌਟਾਂ ਦਾ ਕੀ ਕਰਨਗੇ ਇੱਕ ਅਮਿਤ ਅਮਨ अरोड़ा ਜੀ ਮੇਰੇ ਖਿਆਲ ਨਾਲ ਪੰਜਾਬ ਆਮ ਆਦਮੀ ਦੇ ਪ੍ਰਧਾਨ ਨੇ ਜੀ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਇਹ ਪੱਤਰਕਾਰ ਭਾਈ ਨੇ ਤੁਹਾਨੂੰ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਿਸੀ ਲੈ ਆ ਰਹੇ ਜੀ ਤੁਸੀਂ ਕਹਿੰਦੇ ਲੱਖ ਲੱਖ ਦਵਾਂਗੇ ਕਿੰਨਾ ਚਿਰ ਦੋਗੇ ਇਹ ਕਿਹੜੀ ਉਸੇਲੇ ਤਾਂ ਇਹ ਡਵੈਲਪ ਹੋਣੀ ਆ ਉਹ ਕਹਿੰਦਾ ਜੀ ਮੈਂ ਕਦੋਂ ਅਨੌਸਰ ਡਵੈਲਪ ਹੋਣੀ ਆ ਇਹ ਡਵੈਲਪ ਹੁੰਦੇ ਨੂੰ 10 ਸਾਲ 20 ਸਾਲ ਲੱਗਣਗੇ ਇਹਦਾ ਮਤਲਬ ਵੀ ਸਾਹੀਂ 10 ਦਾ 20 ਵੀ ਸਾਲ ਭੁੱਖੇ ਰਵਾਂਗੇ ਅਸੀਂ ਤਾਂ ਕਿਹਦੇ ਦਿਹਾੜੀ ਕਰਨ ਜੋਗੇ ਨਹੀਂ ਰਹਿਣਾ ਜੀ ਕਿਸਾਨ ਦਾ ਇੱਕੋ ਇੱਕ ਕੀਤਾ ਵਾ ਕਿਸਾਨੀ ਜਦੋਂ ਚੋ ਕਿਹੋ ਕਿੱਲਾ ਤੇ ਭਾਵੇਂ ਕਿਹੋ ਦਾ ਕਿੱਲੇ ਜਦੋਂ ਚੋ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ ਪਰ ਕਹਿ ਰਹੇ ਲਿਖੇ ਕਿ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ 'ਚ ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ ਇਹ ਸਰਕਾਰਾਂ ਦੀਆਂ ਵੇਖੋ ਮੈਂ ਪਿੱਛੇ ਜਿਹੜੇ ਆਪਣੇ ਦਿੱਲੀ ਤਾਂ ਨਹੀਂ ਲਾਉਂਦੇ ਰਏ ਆਂ 2020 ਕਿਦੇ ਵਿੱਚ ਉਥੇ ਬੀਜੇਪੀ ਬੀਜੇਪੀ ਕਿਹਦਾ ਧੱਕਾ ਕਰਨ ਜਾ ਰਹੀ ਸਭ ਕੁਝ ਕਾਰਪੋਰੇਟਾਂ ਦੇ ਹੱਕ ਦੇਣ ਜਾ ਰਹੀ ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾਅ ਕਰਕੇ ਇਹ ਸਰਕਾਰ ਨੂੰ ਲੈ ਕੇ ਆਏ ਆਪਾਂ ਸਾਰੇ ਅਸੀਂ ਦੇਖੋ ਇੱਥੇ 90% ਆਮ ਆਦਮੀ ਦੇ ਸਰਪੰਚ ਜੀ ਆਗੂ ਬੈਠੇ ਨੇ ਪਰ ਪਾਰਟੀਆਂ ਨਾਲ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਸਾਰਾ ਤੋਂ ਖੋ ਲਈਆਂ ਅਸੀਂ ਪਾਰਟੀ ਦੇ ਵਰਕਰੀ ਕਰਨ ਜੋਗੇ ਰਵਾਂਗੇ ਬਾਅਦ ਚੋਂ ਹੋ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰ ਦਾ ਨਵਾਂ ਮਾਸਦਾ ਰਿਸ਼ਤਾ ਉਹ ਵੱਖਰਾ ਕੀਤਾ ਜਾ ਰਿਹਾ ਕੋਈ ਕਿ ਜੇ ਕਿਸਾਨ ਨਹੀਂ ਰੋਗਾ ਦੁਕਾਨਦਾਰ ਕਿੱਥੋਂ ਕੰਮ ਦੇਖੋ ਜੀ ਦੁਕਾਨਦਾਰੀ ਦਾ ਕਿਸੇ ਤਾਂ ਆਣਾ ਜੇ ਕੋਈ ਉਸ ਕੋ ਪੈਸਾ ਲੈ ਕੇ ਜਾਊਗਾ ਤੇ ਜੇ ਕਿਸੇ ਨੂੰ ਆਮਦਨ ਨਹੀਂ ਨਾ ਰਹੀ ਹੁਣ ਇਹ ਸਾੜ ਕੋ ਮੁਕਤ ਤੇ ਜ਼ਮੀਨ ਲੈਣਾ ਚਾਹ ਰਹੇ ਸਾੜ ਕੋ ਆਮਦਨ ਦਾ ਸਾਧਨ ਦੱਸੋ ਨਾ ਕੋ ਸਾਨੂੰ ਪੈਸਾ ਦੇਣਾ ਹੈ ਨਾ ਹੀ ਉਹਥੇ ਕੋ ਬਜਾਈ ਕਰ ਸਕਦੇ ਆ ਕਿਸਾਨ ਜਾਊਗਾ ਤੇ ਜਾਊ ਕਿੱਧਰ ਹੋ ਲੱਗਦਾ ਕਿ ਇੱਥੇ ਕਿੱਲਾ ਕਿਸਾਨ ਨਹੀਂ ਕਾਫੀ ਜਿਹੜੇ ਕਿਤੇ ਕਿਸਾਨੀ ਦੇ ਨਾਲ ਉਹ ਖਤਮ ਹੋ ਦੇ ਨਜ਼ਰ ਆ ਰਹੇ ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਟਰੇਹ ਹਰ ਦੁਨੀਆ ਦਾ ਕੋਈ ਵੀ ਕਿਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ ਜੋ ਵੀ ਆ ਕਿਸੇ ਦੀ ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ ਜਿੱਥੇ ਜ਼ਮੀਨ ਉਪਜਾਊ ਆ ਮੁਲਕ ਉਹਦੇ ਪਿੱਛੇ ਹੀ ਲੜਦੇ ਏ ਬੰਜਰ ਰੇਗਿਸਤਾਨ ਦੇ ਪਿੱਛੇ ਕੋਈ ਨਹੀਂ ਲੜਦਾ ਜੀ ਤੇ ਸਾਡੀ ਪੰਜਾਬ ਦੀ ਏਡੀ ਸੋਹਣੀ ਵਧੀਆ ਜ਼ਮੀਨ ਸੀ ਉਪਜਾਊ ਜ਼ਮੀਨ ਤੇ ਇਹ ਸਾੜ ਤੋਂ ਹੀ ਖੋਣਾ ਚਾ ਰਹੇ ਤੇ ਖੋਗੇ ਵੇਖੋ ਨਾ ਕੋਈ ਸਾਨੂੰ ਮਾਣ ਪੱਤਾ ਨਾ ਕੋਈ ਪੈਸਾ ਨਾ ਕੋ ਉਜਾੜਾ ਪਤਾ ਨਾ ਕੋਈ ਅਗਲੇ ਦਿਨਾਂ ਕੋ ਪਾਲਸੀ ਹੈ ਵੀ ਜੇ ਉਜੜਾਂਗੇ ਤੇ ਜਾਵਾਂਗੇ ਕਿੱਥੇ ਪਿੰਡਾਂ ਦੇ ਪਿੰਡ ਜਾੜ ਰਹੇ ਆ ਜੀ ਠੀਕ ਹੈ ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਇੱਕ ਆਪਣਿਆਂ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਵੇਖੋ ਐਵੇਂ ਵੀ ਚਲੋ ਆਮ ਆਦੀ ਪਾਰਟੀ ਨਾਲ ਸੰਬੰਧ ਰੱਖਦੇ ਆ ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਾਦ ਨਹੀਂ ਬਚੂਗੀ ਤਾਂ ਪਾਰਟੀ ਨੂੰ ਕੀ ਕਰਨਾ ਤੇ ਪਾਰਟੀਆਂ ਹੁੰਦੀਆਂ ਜਾਂਦੀਆਂ ਰਿਹਣ ਮੰਨ ਲਓ ਕਿ ਆਪਾਂ ਕੋਈ 100 ਥੋੜਾ ਖਾਦੀ ਹੈ ਕਿ 10 20 ਸਾਲ ਸਰਕਾਰ ਇਸੇ ਪਾਰਟੀ ਦੀ ਰਹਿਣੀ ਹੈ ਜੇ ਸਰਕਾਰ ਕੱਲ ਨੂੰ ਚੇਂਜ ਹੋ ਜਾਂਦੀ ਦੂਜੀ ਨਹੀਂ ਲਾਗੂ ਕਰਦੀ ਪਹਿਲਾਂ ਨਹੀਂ ਸਾਨੂੰ ਦਿੰਦੀ ਇਹ ਕੀ ਕਰਾਂਗੇ ਇਹ ਹੋਣ ਸਾਨੂੰ 4800 ਗਾਜ ਸਾਡੀ ਜਗ੍ਹਾ ਲੈ ਕੇ ਸਾਨੂੰ 1000 ਗਾਇ ਦਾ ਪਲਾਟ ਦੇ ਰਿਆ ਤੇ 200 ਗਾਇ ਦਾ ਇੱਕ ਵਕਰਾ ਦੇ ਦੇ ਤੇ ਪੈਸਾ ਕਿੱਥੇ ਆ ਅਸੀਂ ਤਾਂ ਜਿੰਤਾ ਕਿ ਜ਼ਮੀਨ ਨਾ ਵਾਪਸ ਲੈਣ ਹੀ ਲੈਂਦੇ ਮੰਨ ਲਓ ਇੱਕ ਕਿਲਾ ਵੇਚਿਆ ਅਸੀਂ ਦਾ ਕਿਲੇ ਜਿੰਨੇ ਜਿੱਤਾ ਗਲੇ ਬਾਰੇ ਬਿਆਨ ਨਹੀਂ ਕਰਦਾ ਉਨੇ ਚਿਰ ਤੱਕ ਤੇ ਸਾਡੇ ਪਿਓ ਸਾਨੂੰ ਸੌਣ ਨਹੀਂ ਦਿੰਦੇ ਘਰ ਦੇ ਵਿੱਚ ਤੇ ਸਾਡੇ ਤੇ ਰਿਸ਼ਤੇ ਵੀ ਪੈਲੀਆਂ ਵੇਖ ਕੇ ਹੁੰਦੇ ਆ ਤੇ ਸਾਡੀਆਂ ਪੈਲੀਆਂ ਨੂੰ ਪੈ ਗਈ ਤੇ ਸਾਡੀ ਤਾਂ ਮੇਰੇ ਤਰ੍ਹਾਂ ਵਿਆਹ ਵੀ ਨਹੀਂ ਹੋਣਾ ਕਿਦਾ ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ ਇਹ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ ਇਹ ਜਿਹੜੇ ਵੇਖੋ ਮਹੱਲੀ ਵਰਗੇ ਜਿਹੜੇ ਸ਼ਹਿਰ ਆ ਉੱਥੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ ਅੰਮ੍ਰਿਤਸਰ ਦੇ ਵਿੱਚ ਕੋਈ ਮਾਈਗ੍ਰੇਟ ਹੋ ਗੈਣੀ ਚਾਹੁੰਦਾ ਅੰਮ੍ਰਿਤਸਰ ਇੱਕ ਟੂਰਿਸਟ ਦਾ ਸ਼ਹਿਰ ਆ ਇੱਥੇ ਆਉਂਦੇ ਲੋਕ ਆ ਸਟੇ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ ਸੋ ਇਸ ਕਰਕੇ ਹਰ ਸ਼ਹਿਰ ਦੀ ਆਪਣ ਆਪਣੀ ਵੱਖੋ ਵੱਖਰੀ ਮਜਬੂਰੀ ਹੁੰਦੀ ਹੈ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਇਸ ਪਾਲਿਸੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ ਇਹਨੂੰ ਖਤਮ ਕੀਤਾ ਜਾ ਸਕੇ ਭਾਈ ਕੀ ਸਮਝਿਆ ਕਿਸਾਨ ਸਰਕਾਰ ਤੱਕਾ ਕਰੀ ਕਿਸਾਨਾਂ ਦੇ ਨਾਲ ਵੇਖੋ ਸਰ ਤੱਕਾ ਸਰ ਅਸਰ ਤੱਕਾ ਮਨ ਲੋ ਮੇਰੀ ਮਾਲਕੀ ਜ਼ਮੀਨ ਆ ਮੇਰੇ ਕੋਲ 4800 ਗੱਜ ਲੈ ਕੇ 1000 ਗੱਜ ਦੇਰੇ ਤੇ ਇਹਦੇ ਵਿੱਚ ਕੀ ਮੇਰਾ ਕੋ ਭਲਾ ਕਰ ਰਿਹਾ ਨਾ ਗੁਰਪਈਆ ਨਾ ਕੋ ਤੇਲੀ ਅਹੀਂ ਮੰਨ ਲੋ ਕੇ ਪੈਲੀ ਲੈਣੀ ਹੁਣ ਮੰਨ ਲੋ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆ ਵਾਲੇ ਦੇ ਪ੍ਰਾਈਵੇਟ ਕਲੋਨੀਆ ਵਾਲੇ ਜੇ ਸਾਨੂੰ ਇਧਰੋਂ ਕਰੋੜ ਰੁਪਏ ਦੇ ਲਈ ਅਗਲੇ ਬਨੇ ਜਾ ਕੇ ਬਿਆਨਾ ਵੀ ਕਰ ਲਈਦਾ ਤੇ ਹੁਣ ਜੇ ਮੰਨ ਲੋ ਕਿ ਸਾਨੂੰ ਕੁਝ ਮਿਲੂਗਾ ਨਹੀਂ ਤੇ ਬਿਆਨਾ ਕਿਹਦਾ ਨਾ ਕਰ ਲਾਂਗੇ ਤੇ ਯਾਰ ਗਾ ਇਹਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧਨ ਰਹਿ ਜਾਊਗਾ ਹੁਣ ਭਾਜੀ ਅਗਲਾ ਸਟੈਪ ਕੀ ਤੁਹਾਡਾ ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲੋ ਫਿਰ ਤੇ ਮਰ ਮਰਾਉਣ ਦੀ ਗੱਲ ਰਹਿ ਗਈ ਫਿਰ ਲੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ ਆਪਣੀ ਔਰ ਜ਼ਮੀਨਾਂ ਥੋੜਾ ਝੜ ਦੇਣੀ ਆ। ਹਾਂ ਸਾਨੂੰ ਕੋਈ ਅਪੀਲ ਕਰਨਾ ਚਾਹੋਗੇ ਤਾਂ ਕੋਈ ਤੁਸੀਂ ਨਮਾਇंदे ਹੋ ਜੀ। ਇੱਥੇ ਪਹਿਲੇ ਨਮਾਇंदे ਬੈਠੇ ਨਾ ਪਾਰਟੀ ਦੇ। ਦੇਖੋ ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਗਨ ਨਾਲ ਨਾ ਖੇਡੋ। ਇਹ ਡੂਮਣੇ ਵਾਲੇ ਛੱਤੇ ਹੱਥ ਨਾ ਪਾਓ। ਇਹ ਬੜਾ ਨੁਕਸਾਨ ਹੋ ਜੂਗਾ ਪਾਰਟੀ ਦਾ ਤੇ ਇਸ ਕਰਕੇ ਕਾਨੂੰਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲਾਓ ਤਾਂ ਕਿ ਲੋਕ ਆਪਣਾ ਜਿਹੜਾ ਦੁਬਾਰਾ ਜਿਹੜੀ ਆਪਣੀ ਜ਼ਿੰਦਗੀ ਆ ਚੰਗੀ ਤਰ੍ਹਾਂ ਹੰਡਾ ਸਕਣ। ਆਉਣ ਵਾਲੇ ਕਿੰਨੇ ਜਮਾਲ ਸਾਹਿਬ ਤੁਸੀਂ ਮਿਲੋਗੇ? ਅਸੀਰ ਸਰ ਜੀ ਸਾਨੂੰ ਟਾਈਮ ਤੇ ਦੇਣ ਸਾਨੂੰ ਤੇ ਅਸੀਂ ਤੇ ਜਿੱਦ ਜਾਣੇ ਉਥੇ ਚੰਡੀਗੜ੍ਹ ਪੁੱਛਦੇ ਜੇ ਹੱਕ ਜੇ ਕਿ ਵਿਰੋਧ ਚ ਅਸੀਂ ਕਹਿੰਨੇ ਕਿ ਵਿਰੋਧ ਚ ਉਹ ਅੰਦਰ ਚਲੋ ਬਾਹਰ ਹੋ ਤੇ ਫਿਰ ਸਾਨੂੰ ਤੇ ਬਾਹਰ ਕੱਢ ਦਿੰਦੇ ਆ ਸਰਪੰਚ ਅਦਲੀ ਯਾਲ ਵਾਲੇ ਮੈਂ ਦੇਖਣੇ ਆ ਆ ਪਾਰਟੀ ਤੁਹਾਨੂੰ ਨਹੀਂ ਮਿਲ ਦਿੱਤਾ ਜਾ ਰਿਹਾ ਮੱਖੋ ਸਰ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਕਿਹੜੀ ਆਈਡੀ ਕਿਤੇ ਸਾਡੇ ਤੇ ਆਈਡੀ ਬੇਤਬਾਰੀ ਹੋ ਗਈ ਹੈ ਕਿ ਸਾਨੂੰ ਅੰਦਰ ਹੀ ਨਹੀਂ ਵੜਨ ਦੇ ਜਿਵੇਂ ਅਸੀਂ ਕਿਹੜੇ ਕੋਈ ਟੈਰਰਿਸਟ ਆ ਅਸੀਂ ਤੇ ਗੱਲ ਹੀ ਰੱਖਦੇ ਆ ਪਾਕੀ ਰੱਖਦੇ ਆ ਦੇ ਪਾਕ ਕਰ ਰੱਖਣੇ ਸਰਕਾਰ ਕਰਕੇ ਰੱਖਣੇਗੀ ਸਰਕਾਰ ਦਾ 2027 ਚ ਰਿਪੀਟ ਕਰ ਜੇ ਨਹੀਂ ਤਾਂ ਫਿਰ ਫਿਰ ਜੋ ਹਾਲ ਹੋਣਾ ਫਿਰ ਸਭ ਲੈਣਾ ਪਏ। ਕਿੰਦਾ ਸਰਕਾਰ ਦੀਆਂ ਜਿਹੜੀਆਂ ਪਾਲਸੀਆਂ ਪੰਜਾਬ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ। ਫੇ ਕੋਈ ਨਹੀਂ ਕੇਂਦਰ ਸਰਕਾਰ ਨੇ ਜੇ ਪਾਲਸੀਆਂ ਚਲਾਈਆਂ ਤੇ ਕੇਂਦਰ ਦੇ ਗੱਲ ਤੇ ਗੂੜ ਦੇ ਕੇ ਕਾਨੂੰਨ ਵਾਪਸ ਕਰਾਏ ਨਾ ਤੇ ਜੇ ਉਹਨਾਂ ਨੂੰ ਕਰਾ ਸਕਦੇ ਫਿਰ ਇਹਨਾਂ ਕੇ ਨਾਂ ਵੀ ਲਵਾ ਕੇ ਪੰਗਾ ਫਿਰ ਵੇਖੀ ਜੋ। ਇਹਨਾਂ ਦਾ ਦਬਾਅ ਪਿਆ ਜਾ ਰਿਹਾ ਦਲੀਲ ਸਾਡਾ। ਇਹ ਹੁਣ ਵੇਖੋ ਜੀ ਇਹ ਤੇ ਕਾਰਪੋਰੇਟ ਘਰਾਣਿਆਂ ਦੇ ਮਗਰ ਹੱਥ ਆ ਉਹੀ ਇਹਨਾਂ ਨੂੰ ਸਾਰਾ ਕੋਈ ਦੱਸ ਰਿਹਾ ਕਾਰਪੋਰੇਟ ਘਰਾਣੇ ਜਿਹੜੇ ਉਹ ਜ਼ਮੀਨਾਂ ਲੈਣੀਆਂ ਚਾਹੁੰਦੇ ਇਨਡਾਇਰੈਕਟਲੀ ਸਰਕਾਰ ਦੇ ਨਾਲ ਰਲ ਕੇ ਤੇ ਆ ਜੇ ਸਰਕਾਰ ਨਾਲ ਰਲਦੇ ਤੇ ਕਿਸਾਨ ਦੇ ਹੱਥ ਪੱਲੇ ਕੁਝ ਨਹੀਂ ਪਊਗਾ ਲੱਗਦਾ ਕਿ ਕਿਸਾਨੀ ਇਸ ਤਰ੍ਹਾਂ ਖਤਮ ਹੋ ਜੂਗੀ ਕਿਸਾਨੀ ਤਾਂ ਖਤਮ ਹੀ ਆ ਵੇਖੋ ਜੀ ਹੁਣ ਸਰ ਕੋਈ ਵੀ ਬੰਦਾ ਅੱਜ ਸਾਡੇ ਇੱਥੇ ਪ੍ਰੋਪਰਟੀਆਂ ਵੇਗ ਰੀਆਂ ਸੀ ਸਾਰਾ ਕੁਝ ਹੋ ਰਿਹਾ ਹੁਣ ਵਪਾਰੀ ਵਰਗ ਡਰ ਗਿਆ ਸਾਰਾ ਕੋਈ ਜ਼ਮੀਨ ਲੈ ਕੇ ਖੁਸ਼ ਹੀ ਨਹੀਂ ਸਾਰਾ ਕੁਝ ਸਟਾਪ ਸਟਾਪ ਹੋ ਚੁੱਕਾ ਠੀਕ